ਜਦੋਂ ਵੀ ਆਪਾਂ ਇੱਕ ਨਵੀਂ ਭਾਸ਼ਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕੁਦਰਤੀ ਤੌਰ ਤੇ ਜੋ ਤਰੀਕਾ ਅਸੀਂ ਅਪਣਾਉਂਦੇ ਹਾਂ ਉਹ ਆਪਣੀ ਮਾਤ ਭਾਸ਼ਾ ਵਾਲਾ ਹੀ ਵਰਤਦੇ ਹਾਂ। ਇਸ ਦਾ ਮਤਲਬ ਜਦੋਂ ਆਪਾਂ ਕੋਈ ਦੂਸਰੀ ਭਾਸ਼ਾ ਸਿੱਖਦੇ ਹਾਂ ਤਾਂ ਜਿਸ ਤਰੀਕੇ ਨਾਲ ਅਸੀਂ ਆਪਦੀ ਮਾਤ ਭਾਸ਼ਾ ਜਿਹੜੀ ਹੈਗੀ ਆ, ਮਦਰ ਟੰਗ ਹੈਗੀ ਆ, ਉਹ ਸਿੱਖੀ ਹੁੰਦੀ ਆ, ਉਹੀ ਤਰੀਕਾ ਅਸੀਂ ਅਪਣਾਉਂਦੇ ਹਾਂ ਫੋਰਨ ਲੈਂਗੁਏਜ ਦੇ ਉੱਤੇ ਜਿਹੜੀ ਦੂਸਰੀ ਭਾਸ਼ਾ ਅਸੀਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਹੜਾ ਤਰੀਕਾ ਹੈਗਾ ਇੱਕ ਭਾਸ਼ਾ ਨੂੰ ਸਿੱਖਣ ਦਾ, ਉਹ ਆਮ ਤੌਰ ਤੇ ਨੜਿਨਵੇਂ ਪਰਸੈਂਟ ਕੇਸ ਦੇ ਵਿੱਚ ਉਹ ਮਦਰ ਟੰਗ ਵਾਲਾ ਹੀ ਆਪਾਂ ਅਪਣਾਉਂਦੇ ਹਾਂ। ਇਸੇ ਕਰਕੇ ਜਦੋਂ ਆਪਾਂ ਇੰਗਲਿਸ਼ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਆਪਾਂ ਇੰਗਲਿਸ਼ ਨੂੰ ਰੀਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉੱਥੇ ਪ੍ਰੋਬਲਮ ਇਹ ਆਉਂਦੀ ਆ ਵੀ ਆਪਾਂ ਆਪਣੇ ਮਾਤ ਭਾਸ਼ਾ ਵਾਲੇ ਤਰੀਕੇ ਨਾਲ ਹੀ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰੀਕੇ ਨਾਲ ਸਾਡੀ ਮਾਤ ਭਾਸ਼ਾ ਦੀ ਬਣਤਰ ਹੁੰਦੀ ਆ, ਉਸੇ ਤਰੀਕੇ ਨਾਲ ਹੀ ਅਸੀਂ ਇੰਗਲਿਸ਼ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਇੰਗਲਿਸ਼ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਆ, ਜੋ ਕਿ ਸਾਡੇ ਲਈ ਇਹ ਬਹੁਤ ਹੀ ਵੱਡੀ ਮੁਸੀਬਤ ਦਾ ਕਾਰਨ ਬਣ ਜਾਂਦਾ। ਕੁਦਰਤੀ ਤੌਰ ਤੇ ਕੋਈ ਵੀ ਇਨਸਾਨ ਜਦੋਂ ਇੱਕ ਨਵੀਂ ਭਾਸ਼ਾ ਸਿੱਖੂਗਾ ਤਾਂ ਉਹਨੂੰ ਸਿੱਖਣ ਦੇ ਲਈ ਉਹ ਇੱਕ ਜ਼ਰੀਆ ਵਰਤੂਗਾ। ਉਹ ਜ਼ਰੀਆ ਆਮ ਤੌਰ ਤੇ ਅਸੀਂ ਇੱਕ ਮਾਤ ਭਾਸ਼ਾ ਹੁੰਦੀ ਆ ਜਾਂ ਜਿਹੜੀ ਉਹਨੂੰ ਭਾਸ਼ਾ ਪਹਿਲਾਂ ਆਉਂਦੀ ਆ, ਉਸੇ ਦੇ ਜ਼ਰੀਏ ਹੀ ਉਹ ਦੂਸਰੀ ਭਾਸ਼ਾ ਸਿੱਖਣ ਦੀ ਕੋਸ਼ਿਸ਼ ਕਰਦਾ। ਇਸੇ ਕਰਕੇ ਜਦੋਂ ਆਪਾਂ ਇੰਗਲਿਸ਼ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਾਂ ਪੰਜਾਬੀ ਵਾਲੇ ਜਿਹੜੇ ਰੂਲਸ ਨੇ ਉਹ ਵਰਤਦੇ ਹਾਂ, ਲੇਕਿਨ ਦੋਹਾਂ ਭਾਸ਼ਾਵਾਂ ਦੀ ਜਿਹੜੀ ਬਣਤਰ ਹੈਗੀ ਆ ਉਹ ਬਹੁਤ ਹੀ ਅਲੱਗ ਆ। ਤੇ ਜੇ ਤੁਸੀਂ ਇਸ ਬਣਤਰ ਦੇ ਫਰਕ ਨੂੰ ਸਮਝ ਲਵੋ ਤਾਂ ਤੁਹਾਨੂੰ ਇੰਗਲਿਸ਼ ਸਿੱਖਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਹੋ ਸਕਦੀ ਆ ਤੇ ਤੁਸੀਂ ਆਪਣੀਆਂ ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਨੇ ਉਹਨਾਂ ਨੂੰ ਦੂਰ ਕਰ ਸਕਦੇ ਹੋ, ਆਪਣੀਆਂ ਪ੍ਰੋਬਲਮਸ ਨੂੰ ਵੀ ਦੂਰ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਇੱਥੇ ਇਹ ਸਮਝੋ, ਪੰਜਾਬੀ ਦੇ ਵਿੱਚ ਅਸੀਂ ਮਾਤਰਾਵਾਂ ਦੀ ਵਰਤੋਂ ਕਰਦੇ ਹਾਂ, ਜਿਹੜੀਆਂ ਕਿ ਸਾਡੀਆਂ ਮਾਤਰਾਵਾਂ ਨੇ ਉਹ ਦਸ ਨੇ ਤਕਰੀਬਨ, ਤੇ ਬਾਕੀ ਮਿਲਾ ਕੇ ਕੁੱਲ ਤੇਰਾਂ ਤੇਰਾਂ ਕੁ ਮੇਰੇ ਖਿਆਲ ਨਾਲ ਟੋਟਲ ਜਿਹੜੀਆਂ ਹੈਗੀਆਂ ਨੇ ਇਹ ਬਣਦੀਆਂ ਨੇ, ਲੇਕਿਨ ਮੇਨ ਸਾਡੀਆਂ ਮਾਤਰਾਵਾਂ ਉਹ ਦਸ ਨੇ। ਤੇ ਉਸ ਤੋਂ ਬਾਅਦ ਜਿਹੜੀ ਇੰਗਲਿਸ਼ ਦੇ ਵਿੱਚ ਜਿਹੜੀ ਵੋਵਲ ਸਾਊਂਡਸ ਨੇ ਇਹ ਹੈਗੇ ਨੇ ਪੰਜ। ਜਿਹੜਾ ਕੰਮ ਅਸੀਂ ਮਾਤਰਾਵਾਂ ਤੋਂ ਲੈਂਦੇ ਹਾਂ ਪੰਜਾਬੀ ਦੇ ਵਿੱਚ, ਉਹੀ ਜਿਹੜਾ ਕੰਮ ਹੈਗਾ ਇੰਗਲਿਸ਼ ਦੇ ਵਿੱਚ ਉਹ ਅਸੀਂ ਵੋਵਲਸ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਕਿ ਪੰਜ ਸਾਊਂਡਸ ਨੇ ਉਹ। ਸੋ ਜੇ ਇਸ ਨੂੰ ਸਿੰਪਲ ਤਰੀਕੇ ਨਾਲ ਆਪਾਂ ਸਮਝੀਏ, ਜੋ ਕੰਮ ਇਹ ਦਸ ਮਾਤਰਾਵਾਂ ਕਰ ਰਹੀਆਂ ਨੇ ਉਹ ਕੰਮ ਅਸੀਂ ਇਹ ਪੰਜ ਵੋਵਲਸ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਪਰਪਸ ਹੈਗਾ ਸਾਡਾ ਉਹ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹ ਪੰਜ ਜਿਹੜੇ ਵੋਵਲ ਸਾਊਂਡਸ ਨੇ। ਇੱਥੇ ਹੀ ਸਾਡੀ ਜਿਹੜੀ ਹੈਗੀ ਆ ਇਹ ਗਲਤੀ ਹੋ ਜਾਂਦੀ। ਇਸ ਨੂੰ ਇਹਨਾਂ ਉਦਾਹਰਣਾਂ ਦੇ ਨਾਲ ਸਮਝੋ। ਦੇਖੋ, ਇੰਗਲਿਸ਼ ਦੇ ਵਿੱਚ ਦੋ ਸ਼ਬਦ ਨੇ ਜਿਹੜੇ ਹੈਗੇ ਨੇ ਇਹ, ਇਹਨੂੰ ਆਪਾਂ ਕਹਿ ਦਿੰਦੇ ਹਾਂ ਲਿਵ ਤੇ ਇਹ ਹੈਗਾ ਲਾਈਵ।
ਲਿਵ ਦਾ ਮਤਲਬ ਹੈਗਾ ਰਹਿੰਦਾ। I live in Chandigarh, I live in Delhi. ਹੁਣ ਦੇਖੋ, ਲਿਵ ਦਾ ਮਤਲਬ ਰਹਿੰਦਾ, ਇਹ ਵਾਲੇ ਲਿਵ ਦਾ ਮਤਲਬ ਹੈਗਾ ਰਹਿਣਾ, ਮਤਲਬ ਵੀ ਅਸੀਂ ਕਿੱਥੇ ਰਹਿੰਦੇ ਆ। ਤੇ ਇਹ ਹੈਗਾ ਲਾਈਵ ਮੈਚ ਚੱਲ ਰਿਹਾ, ਆਪਾਂ ਨੂੰ YouTube ਤੇ ਜਾਂ ਕਿਸੇ ਹੋਰ ਮਾਧਿਅਮ ਦੇ ਜ਼ਰੀਏ ਆਪਾਂ ਜਿਵੇਂ ਮੈਚ ਆਪਾਂ ਟੀਵੀ ਵਗੈਰਾ ਤੇ ਆਪਾਂ ਦੇਖ ਲੈਂਦੇ ਹਾਂ, ਆਪਾਂ ਕਹਿੰਦੇ ਲਾਈਵ, ਕੋਈ ਲਾਈਵ ਨਿਊਜ਼ ਹੈਗੇ ਨੇ, ਬਹੁਤ ਸਾਰੇ ਚੈਨਲਸ ਨੇ ਜਿਹੜੇ ਲਾਈਵ ਚੱਲਦੇ ਨੇ, ਜੋ ਮੌਕੇ ਤੇ ਹੋ ਰਿਹਾ ਉਹੀ ਚੀਜ਼ ਦਿਖਾਉਂਦੇ ਨੇ। ਸੋ ਇੱਥੇ ਹੈਗਾ ਲਾਈਵ। ਹੁਣ ਤੁਸੀਂ ਇਹਦੇ ਵਿੱਚ ਦੇਖੋ ਵੀ ਜਿਹੜੇ ਅੱਖਰ ਨੇ ਇਸ ਚੀਜ਼ ਦੇ ਉਹ ਸੇਮ ਨੇ, ਉਹ ਚੇਂਜ ਨਹੀਂ ਹੋਏ। ਅੱਖਰ ਚੇਂਜ ਨਹੀਂ ਹੋਏ, ਲੇਕਿਨ ਸਾਊਂਡ ਚੇਂਜ ਹੋ ਗਈ ਤੇ ਸ਼ਬਦ ਵੀ ਚੇਂਜ ਹੋ ਗਿਆ, ਮੀਨਿੰਗ ਵੀ ਚੇਂਜ ਹੋ ਗਿਆ। ਸੇਮ ਤਰੀਕੇ ਨਾਲ ਲਿਖਿਆ ਹੋਇਆ ਸ਼ਬਦ ਜਿਹੜਾ ਇੰਗਲਿਸ਼ ਦੇ ਵਿੱਚ ਆ, ਉਹ ਬੋਲਿਆ ਵੀ ਵੱਖਰੇ ਤਰੀਕੇ ਨਾਲ ਜਾ ਰਿਹਾ ਤੇ ਉਹਦੇ ਮਤਲਬ ਵੀ ਵੱਖੋ ਵੱਖਰੇ ਨੇ। ਪੰਜਾਬੀ ਦੇ ਵਿੱਚ ਜਦੋਂ ਆਪਾਂ ਇਹਨੂੰ ਲਿਵ ਨੂੰ ਆਪਾਂ ਲਿਖਦੇ ਹਾਂ ਤਾਂ ਲਿਵ ਤੇ ਲਾਈਵ, ਜਿਸ ਤਰ੍ਹਾਂ ਨਾਲ ਜੋ ਸਾਊਂਡ ਆਪਾਂ ਪ੍ਰੋਨਾਂਸ ਕਰਨੀ ਆ ਉਸੇ ਤਰ੍ਹਾਂ ਨਾਲ ਆਪਾਂ ਇਹਨੂੰ ਲਿਖ ਰਹੇ ਹਾਂ। ਇਹ ਬਹੁਤ ਵੱਡਾ ਅੰਤਰ ਆ। ਇਸੇ ਤਰ੍ਹਾਂ ਨਾਲ ਹੀ ਹੁਣ ਤੁਸੀਂ ਦੇਖੋ ਇੱਥੇ ਹੈਗਾ ਸ਼ਬਦ ਜਿਹੜਾ ਗਰਲ। ਹੁਣ ਇਹਨੂੰ ਹੋਰ ਇੱਕ ਚੀਜ਼ ਇਹਦੇ ਰਿਲੇਟਡ ਤੁਸੀਂ ਸਮਝ ਸਕਦੇ ਹੋ। ਇੱਥੇ ਜਿਹੜਾ ਗਰਲ ਹੈਗਾ, ਗਰਲ, ਲਿਵ, ਲਾਈਵ, ਇਹਨਾਂ ਸਾਰਿਆਂ ਦੇ ਵਿੱਚ ਇੱਕ ਜੋ ਚੀਜ਼ ਹੋ ਰਹੀ ਆ ਉਹ ਹੈਗੀ ਆ ਵੀ ਆਈ ਦੀ ਜਿਹੜੀ ਆਈ ਵਾਵਲ ਹੈਗਾ, ਆਈ ਦੀ ਜਿਹੜੀ ਸਾਊਂਡ ਆ ਤਿੰਨਾਂ ਦੇ ਵਿੱਚ ਹੀ ਅਲੱਗ-ਅਲੱਗ ਆ। ਇੱਥੇ ਹੈਗਾ ਲਿਵ ਸਿਹਾਰੀ ਵਾਲੀ ਸਾਊਂਡ ਆ, ਇੱਥੇ ਹੈਗਾ ਲਾਈਵ ਆਈ ਆਈ ਲੰਬੀ ਸਾਊਂਡ ਆ ਸੈਕਿੰਡ ਵਾਲੇ 'ਚ, ਤੇ ਇੱਥੇ ਹੈਗਾ ਮੁਕਤਾ ਸਾਊਂਡ ਜਿਹੜੀ ਥੱਲੇ ਹੈਗੀ ਆ ਮੁਕਤਾ ਖਾਲੀ ਆ। ਗਰਲ, ਗਰਲ, ਲਿਵ, ਏ ਏ ਲਿਵ ਤੇ ਲਾਈਵ, ਆਈ ਲਾਈਵ, ਲਾਈਵ। ਹੁਣ ਦੇਖੋ ਤਿੰਨਾਂ ਦੇ ਵਿੱਚ ਜਿਹੜੀ ਆਈ ਦੀ ਜਿਹੜੀ ਸਾਊਂਡ ਹੈਗੀ ਆ ਆਈ ਵਾਵਲ ਦੀ, ਉਹ ਬਿਲਕੁਲ ਹੀ ਅਲੱਗ-ਅਲੱਗ ਆ ਰਹੀ ਆ। ਲੇਕਿਨ ਪੰਜਾਬੀ ਦੇ ਵਿੱਚ ਇਹ ਚੀਜ਼ ਨਹੀਂ ਹੁੰਦੀ ਹੈਗੀ। ਪੰਜਾਬੀ ਦੇ ਵਿੱਚ ਜੋ ਇੱਕ ਮਾਤਰਾ ਦੀ ਇੱਕ ਸਾਊਂਡ ਹੈਗੀ ਆ, ਜੋ ਉਹਨੇ ਧੁਨੀ ਪੈਦਾ ਕਰਨੀ ਆ, ਜੋ ਜਿਸ ਤਰ੍ਹਾਂ ਨੂੰ ਉਹਨੇ ਆਵਾਜ਼ ਨੂੰ ਤੋੜਨਾ ਮਰੋੜਨਾ ਹੈਗਾ, ਜਿਸ ਤਰੀਕੇ ਨਾਲ ਉਹਨੂੰ ਇੱਕ ਸੇਧ ਦੇਣੀ ਆ, ਉਹ ਕਦੇ ਵੀ ਚੇਂਜ ਨਹੀਂ ਹੁੰਦੀ। ਇੱਥੇ ਇੱਕ ਹੋਰ ਚੀਜ਼ ਨੋਟ ਕਰੋ, ਇਹ ਦੋ ਸ਼ਬਦ ਨੇ, ਦੇਖੋ ਬੀਅਰ ਤੇ ਬੀਅਰ। ਹੁਣ ਦੇਖੋ ਦੋਨੇ ਇਹ ਅਲੱਗ-ਅਲੱਗ ਨੇ, ਈ ਏ ਇੱਕ ਦੇ ਵਿੱਚ ਈ ਏ ਯੂਜ਼ ਹੋ ਰਿਹਾ, ਦੂਸਰੇ ਦੇ ਵਿੱਚ ਡਬਲ ਈ ਆ। ਹੁਣ ਵਾਵਲਸ ਅਲੱਗ-ਅਲੱਗ ਨੇ ਦੋਹਾਂ ਦੇ ਵਿੱਚ, ਲੇਕਿਨ ਬੋਲਿਆ ਇਹ ਬਿਲਕੁਲ ਸੇਮ ਜਾ ਰਿਹਾ, ਬੀਅਰ ਤੇ ਬੀਅਰ। ਇੱਕ ਬੀਅਰ ਹੈਗਾ ਭਾਲੂ, ਦੂਸਰਾ ਬੀਅਰ ਹੈਗਾ ਜਿਹੜੀ ਡਰਿੰਕ ਹੈਗੀ ਆ ਜਿਹੜੀ ਕਿ ਠੇਕਿਆਂ ਵਗੈਰਾ ਤੇ ਮਿਲਦੀ ਆ ਬੀਅਰ। ਸੋ ਦੋਹੇ ਜਿਹੜੇ ਹੈਗੇ ਨੇ ਬਿਲਕੁਲ ਅਲੱਗ ਵੱਖੋ ਵੱਖਰੇ ਵਰਡਸ ਨੇ ਤੇ ਵੱਖੋ ਵੱਖਰੇ ਇਹਨਾਂ ਦੇ ਸਪੈਲਿੰਗ ਨੇ, ਲੇਕਿਨ ਬੋਲੇ ਸੇਮ ਜਾ ਰਹੇ ਨੇ। ਬੋਲਣ ਦਾ ਤਰੀਕਾ ਬਿਲਕੁਲ ਹੀ ਆਲਮੋਸਟ ਸੇਮ ਆ ਤੇ ਮੀਨਿੰਗ ਵੀ ਦੋਹਾਂ ਦਾ ਜਿਹੜਾ ਹੈਗਾ ਉਹ ਵੱਖਰਾ ਹੀ ਆ, ਕਿਉਂਕਿ ਦੋਹਾਂ ਦੇ ਸਪੈਲਿੰਗ ਵੀ ਵੱਖਰੇ ਨੇ। ਇਹਦਾ ਬੀਅਰ ਦਾ ਵੱਖਰਾ, ਇਹਦਾ ਹੈਗਾ ਵੱਖਰਾ। ਵੱਖੋ ਵੱਖਰੇ ਸਪੈਲਿੰਗ ਲੇਕਿਨ ਸਾਊਂਡ ਸੇਮ ਆ। ਉੱਪਰ ਵਾਲਿਆਂ ਦੇ ਵਿੱਚ ਇੱਕੋ ਜਿਹੇ ਸਪੈਲਿੰਗ ਲੇਕਿਨ ਸਾਊਂਡ ਵੱਖੋ ਵੱਖਰੀ ਆ। ਇਹਨੂੰ ਮੈਂ ਦੁਬਾਰੇ ਰਿਪੀਟ ਕਰ ਦਿੰਦਾ। ਉੱਪਰ ਜੇ ਆਪਾਂ ਦੇਖੀਏ, ਉੱਪਰ ਵਾਲੇ ਦੋ ਵਰਡਸ ਦੇ ਵਿੱਚ, ਇਹਨਾਂ ਦੇ ਵਿੱਚ ਜਿਹੜੀ ਸਪੈਲਿੰਗ ਨੇ ਦੋਹਾਂ ਦੇ, ਉਹ ਸਪੈਲਿੰਗ ਸੇਮ ਨੇ, ਦੋਵੇਂ ਇੱਕੋ ਤਰ੍ਹਾਂ ਨਾਲ ਲਿਖੇ ਜਾਂਦੇ ਨੇ, ਲੇਕਿਨ ਬੋਲੇ ਅਲੱਗ-ਅਲੱਗ ਤਰੀਕੇ ਨਾਲ ਜਾਂਦੇ ਨੇ। ਲੇਕਿਨ ਥੱਲੜਿਆਂ ਦੇ ਵਿੱਚ ਇਹ ਜਿਹੜਾ ਵਰਡ ਹੈਗਾ, ਇਹਦੇ ਵਿੱਚ ਸਪੈਲਿੰਗ ਵੱਖੋ ਵੱਖਰੇ ਨੇ, ਲੇਕਿਨ ਬੋਲਿਆ ਇੱਕ ਹੀ ਤਰੀਕੇ ਨਾਲ, ਇਹ ਦੋਵੇਂ ਇੱਕੋ ਤਰੀਕੇ ਨਾਲ ਬੋਲੇ ਜਾਂਦੇ ਨੇ। ਇੱਕ ਹੋਰ ਐਗਜ਼ਾਮਪਲ ਦੇਖੋ, ਇੱਥੇ ਦੇਖੋ ਯੂ ਦੀ ਜਿਹੜੀ ਸਾਊਂਡ ਹੈਗੀ ਆ, ਯੂ ਜਿਹੜਾ ਹੈਗਾ ਇਹਦੀ ਵੱਖੋ ਵੱਖਰੀ ਸਾਊਂਡ ਆ। ਦੇਖੋ ਵੋਵਲ ਸਾਊਂਡ ਆ ਯੂ, ਇੱਥੇ ਹੈਗਾ ਬੀ ਯੂ ਟੀ ਆਪਾਂ ਕਹਿੰਦੇ ਆ ਬਟ, ਤੇ ਸੀ ਯੂ ਟੀ ਆਪਾਂ ਕਹਿੰਦੇ ਆ ਖੱਟ, ਲੇਕਿਨ ਪੀ ਯੂ ਟੀ ਨੂੰ ਆਪਾਂ ਬੋਲਦੇ ਹੈਗੇ ਆ ਆਪਾਂ ਪੁੱਟ, ਆਪਾਂ ਇਹਨੂੰ ਪੁੱਟ ਬੋਲਦੇ ਆ, ਪੱਟ ਨਹੀਂ ਬੋਲਦੇ ਹੈਗੇ। ਸੋ ਇਹਨੂੰ B U T but, C U T ਖੱਟ ਤੇ ਪੀ ਯੂ ਟੀ ਪੁੱਟ ਕਹਿ ਦਿੰਦੇ ਆ। ਹੁਣ ਦੇਖੋ ਵੋਵਲ ਸਾਊਂਡ ਤਿੰਨਾਂ ਦੇ ਵਿੱਚ ਇੱਕੋ ਹੀ ਹੈਗੀ ਆ, ਇੱਕੋ ਹੀ ਵੋਵਲ ਵਰਤਿਆ ਗਿਆ, ਲੇਕਿਨ ਇਹਨਾਂ ਦੇ ਵਿੱਚ ਤੇ ਥੱਲੜਾ ਜਿਹੜਾ ਵਰਡ ਹੈਗਾ ਇਹਦੇ ਬੋਲਣ ਦੇ ਵਿੱਚ ਬਿਲਕੁਲ ਹੀ ਫਰਕ ਪੈ ਜਾਂਦਾ। ਹੁਣ ਇੱਥੇ ਆਪਾਂ ਅਲੱਗ ਲਗਾ ਮਾਤਰਾਵਾਂ ਯੂਜ਼ ਕਰ ਰਹੇ ਹਾਂ, ਉੱਪਰ ਜਿਹੜਾ ਹੈਗਾ ਇਹ ਅਲੱਗ ਲਗਾ ਮਾਤਰਾਵਾਂ ਯੂਜ਼ ਕਰ ਰਹੇ ਹਾਂ। ਸੋ ਜਿਵੇਂ ਪੰਜਾਬੀ ਬੋਲੀ ਜਾਂਦੀ ਆ ਉਸੇ ਤਰ੍ਹਾਂ ਨਾਲ ਹੀ ਲਿਖੀ ਜਾਂਦੀ ਆ, ਲੇਕਿਨ ਇੰਗਲਿਸ਼ ਜਿਸ ਤਰੀਕੇ ਨਾਲ ਬੋਲੀ ਜਾਂਦੀ ਆ ਉਸ ਤਰੀਕੇ ਨਾਲ ਲਿਖੀ ਨਹੀਂ ਜਾਂਦੀ ਹੈਗੀ। ਹੋਰ ਇੱਕ ਐਗਜ਼ਾਮਪਲ ਦੇਖੋ, hot home mother house. Hot home mother house, ਇਹ ਚਾਰ ਅਲੱਗ-ਅਲੱਗ ਸ਼ਬਦ ਨੇ। ਹੌਟ ਦਾ ਮਤਲਬ ਹੈਗਾ ਗਰਮ, ਹੋਮ ਦਾ ਮਤਲਬ ਹੈਗਾ ਘਰ ਤੇ ਮਦਰ ਦਾ ਮਤਲਬ ਹੈਗਾ ਮਾਂ। ਹੁਣ ਇੱਧਰ ਦੇਖੋ ਪੰਜਾਬੀ ਦੇ ਵਿੱਚ ਹ ਦੇ ਵਿੱਚ ਕਨੋੜੇ ਵਾਲੀ ਕਨੋੜੇ ਵਾਲੀ ਜਿਹੜੀ ਹੈਗੀ ਆ ਮਾਤਰਾ ਲੱਗੀ ਹੋਈ ਆ, ਇੱਥੇ ਹੋੜਾ ਲੱਗਿਆ ਹੋਇਆ, ਦੂਸਰੇ ਪਾਸੇ ਇਹ ਮਦਰ ਮੁਕਤਾ ਆ ਗਿਆ ਤੇ ਜਿਹੜੀ ਲਾਸਟ ਦੇ ਵਿੱਚ ਹੈਗੀ ਆ ਇੱਥੇ ਕੰਨਾ ਲੱਗਿਆ ਹੋਇਆ। ਸਾਰਿਆਂ ਦੇ ਵਿੱਚ ਅਲੱਗ-ਅਲੱਗ ਲਗਾ ਮਾਤਰਾਵਾਂ ਨੇ, ਲੇਕਿਨ ਇੱਧਰ ਜਿਹੜੀ ਹੈਗੀ ਆ ਇੱਕੋ ਹੀ ਵਾਵਲ ਯੂਜ਼ ਕੀਤਾ, ਉਹ ਹੈਗਾ ਓ। ਉਹ ਅਲੱਗ-ਅਲੱਗ ਤਰੀਕੇ ਨਾਲ ਬੋਲਿਆ ਜਾ ਰਿਹਾ, ਅਲੱਗ-ਅਲੱਗ ਸਾਊਂਡਸ ਨੂੰ ਪ੍ਰੋਡਿਊਸ ਕਰ ਰਿਹਾ, ਜਿਹੜਾ ਕਿ ਪੰਜਾਬੀ ਦੇ ਵਿੱਚ ਬਿਲਕੁਲ ਵੀ ਨਹੀਂ ਹੁੰਦਾ। ਪੰਜਾਬੀ ਦੇ ਵਿੱਚ ਇੱਕ ਮਾਤਰਾ ਇੱਕੋ ਹੀ ਸਾਊਂਡ ਪ੍ਰੋਡਿਊਸ ਕਰਦੀ ਆ ਤੇ ਉਹਦੀ ਸਾਊਂਡ, ਉਹਦੀ ਧੁਨੀ ਆ, ਕਦੇ ਵੀ ਉਹ ਚੇਂਜ ਨਹੀਂ ਹੁੰਦੀ, ਬਦਲਦੀ ਨਹੀਂ ਹੈਗੀ। ਇੰਗਲਿਸ਼ ਦੇ ਵਿੱਚ ਜਿਹੜੀਆਂ ਇਹ ਧੁਨੀਆਂ ਨੇ ਵਾਵਲਸ ਦੀਆਂ, ਇਹ ਚੇਂਜ ਹੁੰਦੀਆਂ ਰਹਿੰਦੀਆਂ ਨੇ। ਇਹ ਗੱਲ ਤੁਹਾਨੂੰ ਬਹੁਤ ਹੀ ਚੰਗੀ ਤਰੀਕੇ ਨਾਲ ਸਮਝ ਲੈਣੀ ਚਾਹੀਦੀ ਆ, ਕਿਉਂਕਿ ਇਹੀ ਇੱਕ ਬਹੁਤ ਵੱਡਾ ਕਾਰਨ ਆ ਜਦੋਂ ਆਪਾਂ ਇੰਗਲਿਸ਼ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਗਲਤ ਪੜ੍ਹੀ ਜਾਂਦੀ ਆ ਸਾਡੇ ਤੋਂ, ਕਿਉਂਕਿ ਆਪਾਂ ਪੜ੍ਹਦੇ ਉਹਨੂੰ ਪੰਜਾਬੀ ਦੇ ਤਰੀਕੇ ਨਾਲ ਆ, ਕਿਉਂਕਿ ਆਪਾਂ ਮਨ ਦੇ ਵਿੱਚ ਇਹ ਸਮਝ ਲੈਂਦੇ ਆ ਵੀ ਜਿਹੜੀਆਂ ਇਹ ਧੁਨੀਆਂ ਨੇ ਇਹ ਚੇਂਜ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਵੇਂ ਇੱਥੇ ਹੌਟ ਆ ਤਾਂ ਆਪਾਂ ਇਹਨੂੰ ਹੋਮ, ਕਿਉਂਕਿ ਹੌਟ ਆ, ਕਨੌੜੇ ਵਾਲੀ ਜਿਹੜੀ ਧੁਨੀ ਆ ਰਹੀ ਆ, ਸੋ ਕੁਦਰਤੀ ਤੌਰ ਤੇ ਆਪਾਂ ਜਦੋਂ ਇਹਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਆਪਾਂ ਹੋਮ ਤੇ ਜਿਹੜਾ ਹੈਗਾ ਇਹਨੂੰ ਆਪਾਂ ਹਾਊਸ, ਹਾਊਸ ਤੇ, ਲੇਕਿਨ ਇਹ ਸਾਰਿਆਂ ਦੇ ਵਿੱਚ ਜਿਹੜੀਆਂ ਧੁਨੀਆਂ ਨੇ ਇਹ ਅਲੱਗ-ਅਲੱਗ ਪ੍ਰੋਡਿਊਸ ਹੋ ਰਹੀਆਂ ਨੇ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਜਦੋਂ ਆਪਾਂ ਕੋਈ ਨਵਾਂ ਸ਼ਬਦ ਆਪਾਂ ਸਿੱਖਦੇ ਹਾਂ ਤਾਂ ਉਹ ਆਪਾਂ ਨੂੰ ਪਹਿਲਾਂ ਸਿੱਖਣਾ ਪੈਂਦਾ ਵੀ ਇਹ ਬੋਲਿਆ ਕਿਵੇਂ ਜਾ ਰਿਹਾ ਇੰਗਲਿਸ਼ ਦੇ ਵਿੱਚ। ਲੇਕਿਨ ਪੰਜਾਬੀ ਦੇ ਵਿੱਚ ਜੇ ਤੁਹਾਨੂੰ ਮਾਤਰਾਵਾਂ ਦੀ ਨੌਲੇਜ ਹੈਗੀ ਆ, ਜੇ ਤੁਹਾਨੂੰ ਮਾਤਰਾਵਾਂ ਤੁਸੀਂ ਸਿੱਖ ਲਈਆਂ ਤਾਂ ਤੁਸੀਂ ਕੋਈ ਵੀ ਨਵਾਂ ਸ਼ਬਦ ਸਹੀ ਤਰੀਕੇ ਨਾਲ ਹੀ ਤੁਸੀਂ ਪੜ੍ਹੋਗੇ। ਇੱਕ ਹੋਰ ਬੜੀ ਇੰਟਰਸਟਿੰਗ ਐਗਜ਼ਾਮਪਲ ਆ, ਜਿਵੇਂ ਇੱਥੇ ਆਪਾਂ ਇਹ ਵਰਡਸ ਨੇ ਨੈਟ, ਜਰਮਸ, ਹੀਰੋ, ਹੀ ਤੇ ਹਰ। ਹੁਣ ਇੱਥੇ ਨੈਟ ਦੇਖੋ, ਇਹਦੇ ਵਿੱਚ ਜਿਹੜੀ ਲਗਾ ਮਾਤਰਾ ਵਾ ਉਹ ਅਲੱਗ ਲੱਗ ਰਹੀ ਆ। ਜਰਮਸ, ਜਰਮਸ ਦੇ ਵਿੱਚ ਮੁਕਤੇ ਵਾਲੀ ਸਾਊਂਡ ਆ ਰਹੀ ਆ, ਹੀਰੋ ਦੇ ਵਿੱਚ ਬਿਹਾਰੀ ਵਾਲੀ ਸਾਊਂਡ ਆ ਤੇ ਇਹਦੇ ਵਿੱਚ ਵੀ ਹੀ ਵਾਲੀ ਦੇ ਵਿੱਚ ਵੀ ਬਿਹਾਰੀ ਵਾਲੀ ਸਾਊਂਡ ਆ। ਇੱਥੇ ਜਿਹੜਾ ਹੈਗਾ ਹਰ, ਹਰ, ਇੱਥੇ ਮੁਕਤੇ ਵਾਲੀ ਸਾਊਂਡ ਆ। ਹੁਣ ਇਹਦੇ ਵਿੱਚ ਵੀ ਵਾਵਲ ਇੱਕੋ ਹੀ ਆ ਤੇ ਸਾਊਂਡਸ ਅਲੱਗ-ਅਲੱਗ ਨੇ ਇੰਗਲਿਸ਼ ਦੇ ਵਿੱਚ, ਤੇ ਪੰਜਾਬੀ ਦੇ ਵਿੱਚ ਇਹਦੀਆਂ ਮਾਤਰਾਵਾਂ ਨੇ ਜਿਹੜੀਆਂ ਉਹ ਜੇ ਆਪਾਂ ਉਹੀ ਸ਼ਬਦ ਨੂੰ ਆਪਾਂ ਪੰਜਾਬੀ ਦੇ ਵਿੱਚ ਲਿਖਣਾ ਤਾਂ ਉਹਦੀਆਂ ਮਾਤਰਾਵਾਂ ਵੱਖੋ ਵੱਖਰੀਆਂ ਨੇ। ਇਹ ਬਾਰ-ਬਾਰ ਮੈਂ ਤੁਹਾਨੂੰ ਇਹ ਚੀਜ਼ ਬੜੇ ਸਾਰੇ ਐਗਜ਼ਾਮਪਲਸ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇੰਗਲਿਸ਼ ਦਾ ਜਿਹੜਾ ਹੈਗਾ ਸਟਰਕਚਰ ਜਿਹੜਾ ਹੈਗਾ ਉਹ ਵੱਖਰਾ, ਪੰਜਾਬੀ ਦਾ ਵੱਖਰਾ, ਪੰਜਾਬੀ ਹੋਰ ਤਰੀਕੇ ਦੇ ਨਾਲ ਪੜ੍ਹੀ ਲਿਖੀ ਜਾਂਦੀ ਆ ਤੇ ਇੰਗਲਿਸ਼ ਜਿਹੜੀ ਹੈਗੀ ਆ ਉਹ ਹੋਰ ਤਰੀਕੇ ਦੇ ਨਾਲ ਪੜ੍ਹੀ ਲਿਖੀ ਜਾਂਦੀ ਆ। ਇਸੇ ਤਰ੍ਹਾਂ ਨਾਲ ਹੀ ਕੁਝ ਹੋਰ ਐਗਜ਼ਾਮਪਲਸ ਲੈ ਲੈਂਦੇ ਆ, ਜਿਵੇਂ ਹੈਟ, ਹੈਟ ਦੇ ਵਿੱਚ ਏ ਲੱਗੀ ਹੋਈ ਆ, ਹਾਰਡ ਤੇ ਸੇਲ। ਹੁਣ ਇੱਥੇ ਦੇਖੋ ਹੈਟ ਦੇ ਵਿੱਚ ਦਲਾਵਾਂ ਲੱਗੀਆਂ ਹੋਈਆਂ ਨੇ, ਇਹ ਜਿਹੜੀ ਸਾਊਂਡ ਆ ਇੱਥੇ ਦਲਾਵਾਂ ਵਾਲੀ ਆ, ਇੱਧਰ ਇਹ ਕੰਨੇ ਵਾਲੀ ਆ, ਇੱਧਰ ਇਹ ਲਾਵਾਂ ਵਾਲੀ ਆ। ਸੋ ਇੱਕੋ ਹੀ ਵਾਵਲ ਹੈਗਾ ਜਿਹੜਾ ਏ, ਇਹਦੀਆਂ ਅਲੱਗ-ਅਲੱਗ ਤਿੰਨ ਸਾਊਂਡਸ ਆ ਰਹੀਆਂ ਨੇ।
ਇਹ ਵੀ ਕਿਹਾ ਜਾਂਦਾ ਵੀ ਕੋਈ ਕਈ ਵੋਵਲਸ ਇੰਗਲਿਸ਼ ਦੇ ਵਿੱਚ ਅਜਿਹੇ ਹੈਗੇ ਨੇ ਜਿਨ੍ਹਾਂ ਦੀ ਸਤਾਰਾਂ ਸਤਾਰਾਂ ਵੱਖਰੀਆਂ ਸਾਊਂਡਸ ਨੇ। ਇੱਕੋ ਹੀ ਵੋਵਲ ਆ, ਸਤਾਰਾਂ ਅਲੱਗ-ਅਲੱਗ ਤਰੀਕੇ ਨਾਲ ਉਹਨੂੰ ਪ੍ਰੋਨਾਂਸ ਕੀਤਾ ਜਾਂਦਾ। ਇਹ ਬਹੁਤ ਵੱਡਾ ਕਾਰਨ ਆ ਵੀ ਆਪਾਂ ਨੂੰ ਇੰਗਲਿਸ਼ ਬਹੁਤ ਹੀ ਕਨਫਿਊਜ਼ਿੰਗ ਲੱਗਦੀ ਆ ਤੇ ਬਹੁਤ ਹੀ ਜ਼ਿਆਦਾ ਸਾਨੂੰ ਇਹ ਪ੍ਰੋਬਲਮ ਕ੍ਰੀਏਟ ਕਰਦੀ ਹੈ ਜਦੋਂ ਆਪਾਂ ਪੰਜਾਬੀ ਦੇ ਥਰੂ, ਪੰਜਾਬੀ ਦੇ ਵਾਂਗ ਜਾਂ ਪੰਜਾਬੀ ਦੀ ਜਿਹੜੀ ਬਣਤਰ ਆ ਉਹ ਜਦੋਂ ਆਪਾਂ ਇਸ ਤੇ ਅਪਲਾਈ ਕਰਨ ਲੱਗ ਜਾਂਦੇ ਹਾਂ। ਹੁਣ ਦੇਖੋ, ਪੰਜਾਬੀ ਦੇ ਵਿੱਚ ਜਿਹੜੀਆਂ ਸਾਊਂਡਸ ਨੇ ਉਹ ਕਦੇ ਚੇਂਜ ਨਹੀਂ ਹੁੰਦੀਆਂ ਹੈਗੀਆਂ, ਕਦੇ ਵੀ ਧੁਨੀਆਂ ਚੇਂਜ ਨਹੀਂ ਹੁੰਦੀਆਂ। ਜਿਹੜੀ ਇੱਕ ਸਾਊਂਡ ਇਹਦੇ ਵਿੱਚ ਦੇਖੋ, ਅਗਲੇ ਪਿਛਲੇ ਜਿਹੜੇ ਅੱਖਰ ਨੇ ਉਹ ਚੇਂਜ ਹੋ ਰਹੇ ਨੇ, ਲੇਕਿਨ ਜਿਹੜੀ ਹੈਗੀ ਆ ਮਾਤਰਾ ਹੈਗੀ ਆ ਉਹ ਸੇਮ ਆ। ਤੀਰ, ਚੀਰ, ਪੀਰ। ਇਸੇ ਤਰ੍ਹਾਂ ਨਾਲ ਕੰਨਾ, ਤਾਰ, ਕਾਰ, ਪਾਰ। ਇੱਥੇ ਦੁਲੈਂਕੜ, ਨੂਰ, ਦੂਰ, ਚੂਰ। ਇੱਥੇ ਪੰਜਾਬੀ ਦੇ ਵਿੱਚ ਕਿਸੇ ਵੀ ਮਾਤਰਾ ਦੀ ਜਿਹੜੀ ਸਾਊਂਡ ਹੈਗੀ ਆ, ਧੁਨੀ ਹੈਗੀ ਆ, ਉਹ ਬਦਲਦੀ ਨਹੀਂ ਹੈਗੀ। ਇਸ ਕਰਕੇ ਆਪਾਂ ਨੂੰ ਬਿਲਕੁਲ ਵੀ ਕਨਫਿਊਜ਼ਨ ਨਹੀਂ ਹੁੰਦੀ। ਆਪਾਂ ਪੰਜਾਬੀ ਦੇ ਵਿੱਚ ਕੋਈ ਵੀ ਨਵਾਂ ਸ਼ਬਦ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉਹ ਸਹੀ ਤਰੀਕੇ ਨਾਲ ਹੀ ਪ੍ਰੋਨਾਂਸ ਕਰਦੇ ਹਾਂ। ਲੇਕਿਨ ਇੰਗਲਿਸ਼ ਦੇ ਵਿੱਚ ਜਦੋਂ ਆਪਾਂ ਕਿਸੇ ਨਵੇਂ ਵਰਡਸ ਨੂੰ ਆਪਾਂ ਪੜ੍ਹਦੇ ਹਾਂ ਤਾਂ ਗੋਰਿਆਂ ਦੇ ਬੱਚੇ ਵੀ, ਜਿਹੜੇ ਉੱਥੇ ਦੇ ਨੇਟਿਵ ਸਪੀਕਰਸ ਨੇ, ਉਹ ਵੀ ਧੋਖਾ ਖਾ ਜਾਂਦੇ ਨੇ ਵੀ ਇਹ ਵਰਡਸ ਨੂੰ ਕਿਵੇਂ ਬੋਲਣਾ। ਇਸੇ ਤਰ੍ਹਾਂ ਨਾਲ ਹੀ ਇੱਕ ਬੜੀ ਹੋਰ ਇੰਟਰਸਟਿੰਗ ਚੀਜ਼ ਆ ਵੀ ਕਈ ਜਿਹੜੀਆਂ ਇੱਥੇ ਕੌਨਸੋਨੈਂਟ ਸਾਊਂਡਸ ਨੇ, ਜਿਹੜੀਆਂ ਦੂਸਰੀਆਂ ਧੁਨੀਆਂ ਨੇ ਇੰਗਲਿਸ਼ ਦੇ ਵਿੱਚ, ਜਿਵੇਂ ਇਹ ਅੱਖਰ ਨੇ ਸੀ ਆ, ਹੁਣ ਸੀ ਕਿਤੇ ਤਾਂ ਇਹ ਸੱਸੇ ਦੀ ਸਾਊਂਡ ਪ੍ਰੋਨਾਂਸ ਪ੍ਰੋਡਿਊਸ ਕਰ ਰਹੀ ਆ ਤੇ ਕਿਤੇ ਸੀ ਹੈਗੀ ਆ ਜਿਹੜੀ ਉਹ ਕੱਕੇ ਵਾਲੀ ਸਾਊਂਡ ਆ। ਸੋ ਸੀ ਸਿਟੀ ਤੇ ਸੀ ਕੈਟ। ਤੇ ਇਸੇ ਤਰ੍ਹਾਂ ਨਾਲ ਹੀ ਗਰਲ ਤੇ ਜਰਮਸ, ਇੱਥੇ ਗੱਗੇ ਆ, ਗੱਗੇ ਵਾਲੀ ਧੁਨੀ ਹੈਗੀ ਆ, ਥੱਲੇ ਇਹ ਜੱਜੇ ਵਾਲੀ ਆ। ਸੋ ਇਹ ਕਿਉਂ ਹੁੰਦਾ ਇੰਗਲਿਸ਼ ਦੇ ਵਿੱਚ ਵੀ ਜਿੰਨੀਆਂ ਇਹ ਧੁਨੀਆਂ ਹੈਗੀਆਂ ਨੇ ਇਹ ਬਦਲਦੀਆਂ ਨੇ, ਇੱਕੋ ਵੋਵਲ ਦੀਆਂ ਬਹੁਤ ਸਾਰੀਆਂ ਸਾਊਂਡਸ ਨੇ, ਬਹੁਤ ਸਾਰੀਆਂ ਧੁਨੀਆਂ ਨੇ, ਤੇ ਇੱਕੋ ਹੀ ਜਿਹੜੇ ਕੌਨਸੋਨੈਂਟ ਆ, ਜਿਵੇਂ ਕਿ ਸੀ ਹੈਗੀ ਆ, ਉਹ ਅਲੱਗ-ਅਲੱਗ ਤਰੀਕੇ ਨਾਲ ਬੋਲੀ ਜਾ ਰਹੀ ਹੈ। ਇਸੇ ਤਰ੍ਹਾਂ ਨਾਲ ਜੀ ਦੀ ਜਿਹੜੀ ਸਾਊਂਡ ਹੈਗੀ ਆ ਉਹ ਅਲੱਗ-ਅਲੱਗ ਤਰੀਕੇ ਨਾਲ ਆ। ਇਹਦਾ ਇੱਕ ਬੜਾ ਹੀ ਇੰਟਰਸਟਿੰਗ ਕਾਰਨ ਆ। ਇੰਗਲਿਸ਼ ਦੇ ਵਿੱਚ ਜਿਹੜੀ ਲਿਪੀ ਜਿਹੜੀ ਵਰਤੀ ਜਾ ਰਹੀ ਹੈ ਇੰਗਲਿਸ਼ ਨੂੰ ਲਿਖਣ ਦੇ ਲਈ, ਉਹ ਹੈਗੀ ਆ ਲੈਟਿਨ ਜਾਂ ਇਹਨੂੰ ਰੋਮਨ ਕਹਿ ਦਿੰਦੇ ਆ ਆਪਾਂ। ਹੁਣ ਇਹਦਾ ਫਰਕ ਇਹ ਆ ਵੀ ਜਿਹੜੀ ਲੈਟਿਨ ਧੁਨੀ ਆ ਜਾਂ ਰੋਮਨ ਧੁਨੀ ਆ, ਇਹ ਸੌ ਤੋਂ ਵੱਧ ਭਾਸ਼ਾਵਾਂ ਦੀ ਧੁਨੀ ਆ। ਲੇਕਿਨ ਇਸ ਦੇ ਵਿਪਰੀਤ ਪੰਜਾਬੀ ਦੀ ਜਦੋਂ ਆਪਾਂ ਗੱਲ ਕਰਦੇ ਆ ਤਾਂ ਆਪਣੀ ਜਿਹੜੀ ਲਿਪੀ ਹੈਗੀ ਆ ਉਹ ਹੈਗੀ ਆ ਗੁਰਮੁਖੀ। ਸੋ ਪੰਜਾਬੀ ਦੇ ਵਿੱਚ ਆਪਾਂ ਵਰਤਦੇ ਆ, ਇਹਨੂੰ ਲਿਖਣ ਦੇ ਲਈ ਆਪਾਂ ਵਰਤਦੇ ਆ ਗੁਰਮੁਖੀ ਲਿਪੀ, ਲੇਕਿਨ ਇੰਗਲਿਸ਼ ਨੂੰ ਲਿਖਣ ਦੇ ਲਈ ਆਪਾਂ ਰੋਮਨ ਜਾਂ ਇਹ ਲੈਟਿਨ ਵਰਤਦੇ ਆ। ਹੁਣ ਗੁਰਮੁਖੀ ਦੇ ਵਿੱਚ ਕੀ ਆ? ਗੁਰਮੁਖੀ ਸਿਰਫ ਪੰਜਾਬੀ ਦੀ ਹੀ ਲਿਪੀ ਆ, ਸਿਰਫ ਆਪਣੀ ਆਪਣੀ ਭਾਸ਼ਾ ਦੀ ਆਪਣੀ ਖੁਦ ਦੀ ਲਿਪੀ ਹੈਗੀ ਆ। ਇਸ ਕਰਕੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਇਹ ਜਿਸ ਤਰ੍ਹਾਂ ਨਾਲ ਹੀ ਆਪਾਂ ਬੋਲਦੇ ਆ ਉਸੇ ਤਰ੍ਹਾਂ ਨਾਲ ਹੀ ਇਹ ਲਿਖੀ ਜਾਂਦੀ ਆ। ਇਹ ਬਹੁਤ ਹੀ ਸੌਖੀ ਤੇ ਸਰਲ ਲਿਪੀ ਆ ਤੇ ਬਹੁਤ ਸੌਖਾ ਤਰੀਕਾ। ਲੇਕਿਨ ਇਸ ਦੇ ਵਿਪਰੀਤ ਹੁਣ ਜਿਹੜੀ ਇਹ ਇੱਕੋ ਲਿਪੀ ਆ, ਲੈਟਿਨ ਜਾਂ ਰੋਮਨ ਜਿਹਨੂੰ ਕਿਹਾ ਜਾਂਦਾ, ਇਹ ਸੌ ਤੋਂ ਵੱਧ ਭਾਸ਼ਾਵਾਂ ਦੀ ਲਿਪੀ ਆ। ਇਹ ਵੀ ਕਿਹਾ ਜਾਂਦਾ ਵੀ ਇਹ ਤਿੰਨ ਹਜ਼ਾਰ ਲਿਪੀਆਂ ਤਕਰੀਬਨ ਇਸ ਤੋਂ ਬਣੀਆਂ ਨੇ, ਤਿੰਨ ਹਜ਼ਾਰ ਭਾਸ਼ਾਵਾਂ ਨੇ ਅਲੱਗ-ਅਲੱਗ ਜਿਹੜੀਆਂ, ਉਹਦੇ ਵਿੱਚ ਕਿਤੇ ਨਾ ਕਿਤੇ ਇਸ ਲਿਪੀ ਦੀ ਜਿਹੜੀ ਯੂਸੇਜ ਹੁੰਦੀ ਆ। ਸੋ ਇਹ ਬਹੁਤ ਵੱਡਾ ਕਾਰਨ ਆ ਵੀ ਜਿਹੜੀ ਇਹਦੇ ਵਿੱਚ ਆਪਾਂ ਨੂੰ ਕਨਫਿਊਜ਼ਨ ਹੁੰਦੀ ਹੈ, ਕਿਉਂਕਿ ਅਲੱਗ-ਅਲੱਗ ਭਾਸ਼ਾਵਾਂ ਅਲੱਗ-ਅਲੱਗ ਤਰੀਕੇ ਨਾਲ ਬੋਲੀਆਂ ਜਾਂਦੀਆਂ ਨੇ ਤੇ ਅਲੱਗ-ਅਲੱਗ ਸਾਊਂਡਸ ਉਹਨਾਂ ਦੇ ਵਿੱਚ ਪ੍ਰੋਡਿਊਸ ਹੁੰਦੀਆਂ ਨੇ। ਮਤਲਬ ਜਿਵੇਂ ਆਪਾਂ ਜਰਮਨ ਦੇ ਵਿੱਚ ਜਿਹੜੀਆਂ ਅਲੱਗ ਤਰ੍ਹਾਂ ਦੀਆਂ ਧੁਨੀਆਂ ਨੇ, ਫ੍ਰੈਂਚ ਦੇ ਵਿੱਚ ਅਲੱਗ ਤਰ੍ਹਾਂ ਦੀਆਂ ਧੁਨੀਆਂ ਨੇ, ਲੇਕਿਨ ਦੋਨਾਂ ਦੇ ਵਿੱਚ ਹੀ ਇਹ ਲੈਟਿਨ ਜਿਹੜੀ ਹੈਗੀ ਆ, ਇਹ ਲਿਪੀ ਹੀ ਵਰਤੀ ਜਾਂਦੀ ਆ। ਹੁਣ ਜਰਮਨ ਇੱਕ ਇੰਗਲਿਸ਼ ਤੋਂ ਅਲੱਗ ਭਾਸ਼ਾ, ਲੇਕਿਨ ਲਿਪੀ ਉਹਦੀ ਵੀ ਲੈਟਿਨ ਆ। ਫ੍ਰੈਂਚ ਇੰਗਲਿਸ਼ ਤੋਂ ਅਲੱਗ ਭਾਸ਼ਾ, ਲਿਪੀ ਉਹਦੀ ਵੀ ਲੈਟਿਨ ਆ। ਇਟਾਲੀਅਨ ਇਹਨਾਂ ਤੋਂ ਅਲੱਗ ਭਾਸ਼ਾ, ਲਿਪੀ ਉਹਦੀ ਵੀ ਇਹੀ ਆ। ਸੋ ਯੂਰਪੀਅਨ ਯੂਰਪ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਇਹ ਲੈਟਿਨ ਵਰਤੀ ਜਾਂਦੀ ਆ, ਉਹ ਲੈਟਿਨ ਦੀ ਹੈਲਪ ਲੈਂਦੀਆਂ ਨੇ। ਤੇ ਇਸੇ ਕਰਕੇ ਹੀ ਜਦੋਂ ਅਲੱਗ-ਅਲੱਗ ਭਾਸ਼ਾਵਾਂ ਦੀਆਂ ਧੁਨੀਆਂ ਅਲੱਗ-ਅਲੱਗ ਨੇ ਤਾਂ ਉਹ ਇੱਕੋ ਲਿਪੀ ਨਾਲ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ, ਉਹੀ ਧੁਨੀਆਂ ਨਹੀਂ ਪ੍ਰੋਡਿਊਸ ਕੀਤੀਆਂ ਜਾ ਸਕਦੀਆਂ। ਸੋ ਇਸੇ ਕਰਕੇ ਇੰਗਲਿਸ਼ ਦੇ ਵਿੱਚ ਫੋਨੈਟਿਕ ਸਿੰਬਲਸ ਦਾ ਬਹੁਤ ਵੱਡਾ ਰੋਲ ਆ। ਫੋਨੈਟਿਕ ਸਿੰਬਲਸ ਇਹ ਸਮਝ ਲਓ ਕੀ ਹੁੰਦੇ ਨੇ। ਫੋਨੈਟਿਕ ਸਿੰਬਲਸ ਇਹ ਹੁੰਦੇ ਨੇ, ਇਹ ਇੱਕ ਸਮਝ ਲਓ ਬੋਲਣ ਦੇ ਲਈ ਜਿਹੜੀ ਲਿਪੀ ਹੈਗੀ ਆ ਉਹ ਆ ਇਹ। ਇਹਨੂੰ ਆਪਾਂ ਹੋਰ ਵੀਡੀਓ ਦੇ ਵਿੱਚ ਡਿਟੇਲ 'ਚ ਆਪਾਂ ਡਿਸਕਸ ਕਰਾਂਗੇ। ਹੁਣ ਤੱਕ ਆਪਾਂ ਨੇ ਇਹੀ ਸਮਝਿਆ ਵੀ ਜਿਹੜੀ ਇੰਗਲਿਸ਼ ਹੈਗੀ ਆ, ਇਹਦਾ ਜਿਹੜਾ ਸਟਰਕਚਰ ਹੈਗਾ ਉਹ ਪੰਜਾਬੀ ਦੇ ਨਾਲੋਂ ਬਿਲਕੁਲ ਹੀ ਵੱਖਰਾ। ਪੰਜਾਬੀ ਦੀ ਬਣਤਰ ਹੋਰ ਤਰ੍ਹਾਂ ਦੀ ਆ ਤੇ ਇੰਗਲਿਸ਼ ਦੀ ਬਣਤਰ ਬਿਲਕੁਲ ਅਲੱਗ ਤਰੀਕੇ ਦੇ ਨਾਲ ਦੀ ਆ। ਇਸੇ ਕਰਕੇ ਇੰਗਲਿਸ਼ ਨੂੰ ਪੜ੍ਹਨ ਦਾ ਜਿਹੜਾ ਤਰੀਕਾ ਹੈਗਾ ਉਹ ਅਲੱਗ ਆ ਤੇ ਪੰਜਾਬੀ ਨੂੰ ਪੜ੍ਹਨ ਦਾ ਤਰੀਕਾ ਬਹੁਤ ਹੀ ਜ਼ਿਆਦਾ ਸਰਲ ਆ। ਧੁਨੀਆਂ ਦਾ ਫਰਕ ਆ, ਸਾਊਂਡਸ ਦਾ ਫਰਕ ਆ। ਤੇ ਇਸੇ ਕਰਕੇ ਜਦੋਂ ਆਪਾਂ ਪੰਜਾਬੀ ਦੇ ਮੈਥਡ ਦੇ ਨਾਲ ਇੰਗਲਿਸ਼ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪੰਜਾਬੀ 'ਚ ਸਾਊਂਡ ਚੇਂਜ ਨਹੀਂ ਹੁੰਦੀ, ਸੋ ਆਪਾਂ ਸਮਝਦੇ ਹਾਂ ਇੰਗਲਿਸ਼ 'ਚ ਵੀ ਨਹੀਂ ਹੋਊਗੀ, ਤੇ ਉਸੇ ਕਰਕੇ ਹੀ ਆਪਾਂ ਗਲਤ ਪੜ੍ਹ ਬੈਠਦੇ ਹਾਂ ਉਹਨੂੰ। ਤੇ ਇਹ ਸਿਰਫ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ, ਉਹਨਾਂ ਨੂੰ ਵੀ ਪ੍ਰੋਬਲਮ ਇਹ ਆਉਂਦੀ ਆ, ਗੋਰਿਆਂ ਨੂੰ ਵੀ ਇਹ ਸੇਮ ਪ੍ਰੋਬਲਮ ਆਉਂਦੀ ਹੈ। ਜਦੋਂ ਉਹਨਾਂ ਦੇ ਬੱਚੇ ਵੀ ਨਵੇਂ-ਨਵੇਂ ਵਰਡਸ ਨੂੰ ਬੋਲਣ ਦੀ ਕੋਸ਼ਿਸ਼ ਕਰਦੇ ਨੇ ਜਾਂ ਨਵੇਂ ਵਰਡਸ ਸਿੱਖਦੇ ਨੇ, ਉਹਨਾਂ ਨੂੰ ਵੀ ਨਵੇਂ ਵਰਡਸ ਨੂੰ ਬੋਲਣ ਦਾ ਤਰੀਕਾ ਸਿੱਖਣਾ ਹੀ ਪੈਂਦਾ। ਲੇਕਿਨ ਪੰਜਾਬੀ 'ਚ ਇਹ ਚੀਜ਼ ਬਿਲਕੁਲ ਨਹੀਂ ਹੈਗੀ। ਜੇ ਪੰਜਾਬੀ 'ਚ ਤੁਹਾਨੂੰ ਮਾਤਰਾਵਾਂ ਆਉਂਦੀਆਂ ਨੇ ਤਾਂ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਪੰਜਾਬੀ ਨੂੰ ਸਿੱਖ ਸਕਦੇ ਹੋ ਤੇ ਬੋਲ ਸਕਦੇ ਹੋ। ਨਵੇਂ ਸ਼ਬਦ ਵੀ ਬੜੇ ਸੌਖੇ ਤਰੀਕੇ ਨਾਲ ਆਪਾਂ ਸਿੱਖ ਸਕਦੇ ਹਾਂ। ਸੋ ਕੁੱਲ ਮਿਲਾ ਕੇ ਪੰਜਾਬੀ ਦੇ ਵਿੱਚ ਜਿਹੜੀ ਆਪਾਂ ਲਿਪੀ ਵਰਤਦੇ ਹਾਂ ਉਹ ਗੁਰਮੁਖੀ ਹੈਗੀ ਆ, ਤੇ ਗੁਰਮੁਖੀ ਇੱਕ ਬਹੁਤ ਹੀ ਸੌਖੀ ਲਿਪੀ ਆ। ਇਹ ਛੇਤੀ ਇਹ ਆਪਾਂ ਨੂੰ ਸਮਝ ਆ ਜਾਂਦੀ ਆ, ਬੜੀ ਜਲਦੀ ਆਪਾਂ ਇਹਨੂੰ ਕੈਚ ਕਰ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜੀਆਂ ਧੁਨੀਆਂ ਨੇ ਉਹ ਨਹੀਂ ਬਦਲਦੀਆਂ, ਸਾਊਂਡਸ ਚੇਂਜ ਨਹੀਂ ਹੁੰਦੀਆਂ, ਨਾ ਹੀ ਆਪਣੇ ਵਿੱਚ ਸਾਇਲੈਂਟ ਲੈਟਰ ਹੁੰਦੇ ਨੇ ਜਿਹੜੇ ਲਿਖੇ ਜਾਂਦੇ ਨੇ ਪਰ ਬੋਲੇ ਨਹੀਂ ਜਾਂਦੇ ਹੈਗੇ, ਤੇ ਨਾ ਹੀ ਆਪਣੀ ਭਾਸ਼ਾ ਦੇ ਵਿੱਚ ਕੰਟਰੈਕਸ਼ਨਸ ਹੁੰਦੀਆਂ ਨੇ। ਸੋ ਇਹ ਤਿੰਨ ਕਾਰਨ ਨੇ, ਬਹੁਤ ਪ੍ਰਮੁੱਖ ਕਾਰਨ ਨੇ ਜਿਹੜੇ ਕਿ ਜਿਹਦੀ ਵਜ੍ਹਾ ਨਾਲ ਆਪਾਂ ਨੂੰ ਇੰਗਲਿਸ਼ ਜਿਹੜੀ ਹੈਗੀ ਆ ਉਹ ਬਹੁਤ ਹੀ ਔਖੀ ਵੀ ਲੱਗਦੀ ਆ, ਤੇ ਇਹੀ ਬਣਤਰ ਦੇ ਵਿੱਚ ਜਿਹੜਾ ਹੈਗਾ ਫਰਕ ਆ ਉਹਦੀ ਵਜ੍ਹਾ ਨਾਲ ਆਪਾਂ ਇਹਨੂੰ ਸਿੱਖਣ ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਸੋ ਨਾ ਹੀ ਪੰਜਾਬੀ ਦੇ ਵਿੱਚ ਸਾਊਂਡਸ ਚੇਂਜ ਹੁੰਦੀਆਂ ਨੇ, ਨਾ ਹੀ ਸਾਇਲੈਂਟ ਲੈਟਰ ਹੁੰਦੇ ਨੇ, ਉਹ ਅੱਖਰ ਜਿਹੜੇ ਬੋਲੇ ਨਹੀਂ ਜਾਂਦੇ, ਤੇ ਨਾ ਹੀ ਕੰਟਰੈਕਸ਼ਨਸ ਹੁੰਦੀਆਂ ਨੇ ਜਿਹੜੇ ਕਿ ਆਪਾਂ ਦੋ ਸ਼ਬਦਾਂ ਨੂੰ ਮਿਲਾ ਕੇ ਇੱਕ ਛੋਟਾ ਸ਼ਬਦ ਬਣਾ ਦਿੰਦੇ ਹਾਂ, ਜਿਵੇਂ ਕਿ is not ਤੋਂ ਇਜ਼ਨਟ। ਸੋ ਇਹ ਕਾਰਨਾਂ ਕਰਕੇ ਪੰਜਾਬੀ ਇੰਗਲਿਸ਼ ਨਾਲੋਂ ਬਹੁਤ ਹੀ ਜ਼ਿਆਦਾ ਵੱਖਰੀ ਆ, ਤੇ ਜਦੋਂ ਆਪਾਂ ਪੰਜਾਬੀ ਦੇ ਤਰੀਕੇ ਨਾਲ ਆਪਾਂ ਇੰਗਲਿਸ਼ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਬਹੁਤ ਬਹੁਤ ਹੀ ਮੁਸ਼ਕਿਲ ਆਉਂਦੀ ਆ। ਸੋ ਇਸ ਸਾਰੀ ਚਰਚਾ ਦਾ ਜੇ ਆਪਾਂ ਨਿਚੋੜ ਕੱਢੀਏ ਤਾਂ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਵੀ ਪੰਜਾਬੀ ਤੁਸੀਂ ਬੋਲਣੀ ਤੇ ਰੀਡ ਕਰਨੀ, ਬੋਲਣੀ ਤੇ ਇਹ ਲਿਖਣੀ ਇੱਕੋ ਤਰੀਕੇ ਇੱਕੋ ਤਰੀਕੇ ਨਾਲ ਆਪਾਂ ਇਹਨੂੰ ਸਿੱਖ ਜਾਂਦੇ ਹਾਂ। ਜਦੋਂ ਆਪਾਂ ਪੰਜਾਬੀ ਸਿੱਖਦੇ ਹਾਂ ਤਾਂ ਆਪਾਂ ਨੂੰ ਉਹ ਪੜ੍ਹਨੀ ਵੀ ਆ ਜਾਂਦੀ ਆ, ਤੇ ਨਾਲ ਹੀ ਆਪਾਂ ਬੋਲਣੀ ਵੀ ਸਿੱਖ ਲੈਂਦੇ ਹਾਂ, ਤੇ ਨਾਲ ਹੀ ਆਪਾਂ ਉਹਨੂੰ ਰਾਈਟਿੰਗ ਵੀ ਉਹਦੀ ਸਿੱਖ ਲੈਂਦੇ ਹਾਂ। ਅਸਲ ਦੇ ਵਿੱਚ ਤਾਂ ਇਹ ਹੁੰਦਾ ਵੀ ਪਹਿਲਾਂ ਆਪਾਂ ਭਾਸ਼ਾ ਨੂੰ ਬੋਲਣਾ ਸਿੱਖਦੇ ਹਾਂ, ਫਿਰ ਉਹਨੂੰ ਆਪਾਂ ਪੜ੍ਹਨਾ ਸਿੱਖਦੇ ਹਾਂ, ਤੇ ਫਿਰ ਉਹਨੂੰ ਆਪਾਂ ਲਿਖਣਾ ਸਿੱਖਦੇ ਹਾਂ। ਇੰਗਲਿਸ਼ ਦੇ ਵਿੱਚ ਇਹ ਚੀਜ਼ ਦਾ ਬਹੁਤ ਹੀ ਵੱਡਾ ਫਰਕ ਆ ਵੀ ਬੋਲਣੀ ਤੇ ਲਿਖਣੀ ਇਹਨਾਂ ਦਾ ਬਹੁਤ ਹੀ ਜ਼ਿਆਦਾ ਅੰਤਰ ਹੈਗਾ, ਕਿਉਂਕਿ ਬੋਲਣ ਦੇ ਲਈ ਫੋਨੈਟਿਕ ਸਿੰਬਲਸ ਹੈਗੇ ਨੇ ਤੇ ਲਿਖਣ ਦੇ ਲਈ ਇਹਦੇ ਲਈ ਸਪੈਲਿੰਗ ਵਾਲੇ ਰੂਲਸ ਹੈਗੇ ਨੇ। ਲਿਖਣ ਦੇ ਲਈ ਆਪਾਂ ਨੂੰ ਸਪੈਲਿੰਗਸ ਵਾਲੇ ਰੂਲਸ ਨੇ, ਜਿਹੜੇ ਸਪੈਲਿੰਗ ਵਾਲੇ ਰੂਲਸ ਨੇ ਇਹਨਾਂ ਨੂੰ ਸਿੱਖਣਾ ਪੈਂਦਾ, ਤੇ ਬੋਲਣ ਦੇ ਲਈ ਆਪਾਂ ਨੂੰ ਜੇ ਪ੍ਰੋਨਾਂਸ ਕਰਨਾ ਆਪਾਂ ਨੇ ਸਿੱਖਣਾ ਤਾਂ ਆਪਾਂ ਨੂੰ ਫੋਨੈਟਿਕ ਸਿੰਬਲਸ ਸਿੱਖਣੇ ਪੈਂਦੇ ਨੇ। ਲੇਕਿਨ ਆਪਾਂ ਨੂੰ ਇਸ ਚੀਜ਼ ਦੀ ਲੋੜ ਨਹੀਂ ਪਊਗੀ ਕਿਉਂਕਿ ਆਪਾਂ ਨੇ ਡੂੰਘਾਈ ਦੇ ਵਿੱਚ ਨਹੀਂ ਜਾਣਾ। ਬਹੁਤ ਸਾਰੇ ਵਰਡਸ ਨੇ ਜਿਹੜੇ ਉਹ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬੋਲਣੇ ਸਿੱਖ ਸਕਦੇ ਹਾਂ, ਜਿਹੜੇ ਕਿ ਇਸ ਕੋਰਸ ਦੇ ਵਿੱਚ ਹੀ ਮੈਂ ਤੁਹਾਨੂੰ ਸਿਖਾਊਂਗਾ, ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਸਾਰੇ ਇੰਗਲਿਸ਼ ਦੇ ਵਰਡਸ ਨੇ ਜਿਹੜੇ ਆਪਾਂ ਯੂਜ਼ ਕਰਦੇ ਹਾਂ ਤੇ ਨਾਰਮਲੀ ਆਪਣੀ ਯੂਸੇਜ ਦੇ ਵਿੱਚ ਆਉਂਦੇ ਨੇ, ਵਰਤੋਂ ਦੇ ਵਿੱਚ ਆਉਂਦੇ ਨੇ, ਉਹ ਸਾਰੇ ਦੇ ਸਾਰੇ ਵਰਡਸ ਹੀ ਸ਼ਬਦ ਨੇ ਜਿਹੜੇ ਉਹ ਇਸ ਕੋਰਸ ਦੇ ਵਿੱਚ ਤੁਹਾਨੂੰ ਸਿਖਾਏ ਜਾਣਗੇ ਤੁਹਾਡੇ ਲੈਵਲ ਦੇ ਅਨੁਸਾਰ। ਜਿਸ ਤਰ੍ਹਾਂ ਦਾ ਤੁਸੀਂ ਕੋਰਸ ਚੂਜ਼ ਕਰੋਗੇ ਉਸੇ ਤਰ੍ਹਾਂ ਦੇ ਹੀ ਜਿਹੜੇ ਵਰਡਸ ਨੇ, ਸ਼ਬਦ ਨੇ, ਉਹ ਸੈਂਟੈਂਸਸ ਨੇ, ਉਹ ਤੁਹਾਨੂੰ ਸਿਖਾਏ ਜਾਣਗੇ। ਜੇਕਰ ਆਪਾਂ ਨੇ ਇੰਗਲਿਸ਼ ਨੂੰ ਸਿੱਖਣਾ ਤਾਂ ਪਹਿਲਾਂ ਦੋਵਾਂ ਭਾਸ਼ਾਵਾਂ ਦਾ ਜਿਹੜਾ ਫਰਕ ਹੈਗਾ, ਉਸ ਚੀਜ਼ ਨੂੰ ਆਪਾਂ ਨੇ ਸਮਝਣਾ ਵੀ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਫਰਕ ਕੀ ਹੈਗਾ। ਜਦੋਂ ਆਪਾਂ ਨੂੰ ਫਰਕ ਸਮਝ ਆ ਗਿਆ ਤਾਂ ਆਪਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਇੰਗਲਿਸ਼ ਦੇ ਸਿੱਖਣ ਦੇ ਲਈ ਆਪਾਂ ਪੰਜਾਬੀ ਵਾਲਾ ਮੈਥਡ ਅਪਲਾਈ ਨਹੀਂ ਕਰ ਸਕਦੇ ਇਸ ਦੇ ਉੱਤੇ, ਤੇ ਇਸ ਨੂੰ ਸਿੱਖਣ ਦੇ ਲਈ ਆਪਾਂ ਨੂੰ ਡਾਇਰੈਕਟ ਮੈਥਡ ਅਪਣਾਉਣਾ ਪੈਣਾ ਵੀ ਆਪਾਂ ਡਾਇਰੈਕਟ ਇੰਗਲਿਸ਼ ਨੂੰ ਸਿੱਖੀਏ ਤੇ ਪੰਜਾਬੀ ਵਾਲੇ ਮੈਥਡਸ ਤੇ ਟੈਕਨੀਕਸ ਇਹਦੇ ਉੱਤੇ ਆਪਾਂ ਅਪਲਾਈ ਨਾ ਕਰੀਏ। ਸੋ ਇਸ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਕੀ ਫਰਕ ਹੈਗਾ, ਦੋਵਾਂ ਦੀਆਂ ਭਾਸ਼ਾਵਾਂ ਦੀ ਬਣਤਰ ਦੇ ਵਿੱਚ ਕੀ ਫਰਕ ਆ। ਇਹ ਫਰਕ ਦੀ ਵਜ੍ਹਾ ਨਾਲ ਹੀ ਸਾਨੂੰ ਜਿਹੜੀ ਪ੍ਰੋਬਲਮਸ ਆਉਂਦੀਆਂ ਨੇ ਉਹ ਕਿਉਂ ਆਉਂਦੀਆਂ ਨੇ ਤੇ ਕਿਉਂ ਸਾਨੂੰ ਇਹ ਬਹੁਤ ਹੀ ਔਖੀ ਲੱਗਣ ਲੱਗ ਜਾਂਦੀ ਹੈ ਇੰਗਲਿਸ਼ ਜਿਹੜੀ ਹੈਗੀ ਆ ਸਿੱਖਣ ਦੇ ਵਿੱਚ, ਤੇ ਕਿਵੇਂ ਆਪਾਂ ਇਸ ਚੀਜ਼ ਨੂੰ ਸੌਖਾ ਕਰ ਸਕਦੇ ਹਾਂ। ਤੇ ਜਦੋਂ ਆਪਾਂ ਨੂੰ ਬਣਤਰ ਸਮਝ ਆ ਗਈ ਤਾਂ ਬਣਤਰ ਦੇ ਨਾਲ ਆਪਾਂ ਆਪਣਾ ਮੈਥਡ ਚੇਂਜ ਕਰਾਂਗੇ। ਜਦੋਂ ਆਪਣਾ ਮੈਥਡ ਸਹੀ ਹੋ ਗਿਆ ਤਾਂ ਆਪਾਂ ਨੂੰ ਇਹ ਸੌਖੇ ਤਰੀਕੇ ਨਾਲ ਇਹਨੂੰ ਆਪਾਂ ਲਰਨ ਕਰ ਸਕਦੇ ਹਾਂ, ਸੌਖੇ ਤਰੀਕੇ ਨਾਲ ਆਪਾਂ ਇੰਗਲਿਸ਼ ਨੂੰ ਸਿੱਖ ਸਕਦੇ ਹਾਂ। ਸੌ ਤੋਂ ਵੱਧ ਕਲਾਸਾਂ ਦਾ ਕੋਰਸ ਪੂਰੇ ਇੱਕ ਸਾਲ ਦੇ ਲਈ, ਤੇ ਤੁਸੀਂ ਆਪਣੇ ਸਮੇਂ ਦੇ ਅਨੁਸਾਰ ਜਦੋਂ ਮਰਜ਼ੀ ਉਸ ਦੇ ਵਿੱਚ ਕਲਾਸਾਂ ਦੇਖ ਸਕਦੇ ਹੋ। ਐਂਡਰੋਇਡ ਦੇ ਉੱਤੇ ਮੇਰੇ ਨਾਮ ਦੇ ਉੱਤੇ ਐਪ ਹੈਗੀ ਆ Hardeep Singh's Classes, ਤੇ ਆਈਫੋਨ ਦੇ ਉੱਤੇ ਮਾਈ ਇੰਸਟੀਚਿਊਟ ਨਾਮ ਤੇ ਐਪ ਆ, ਜਿਸ ਦੇ ਵਿੱਚ ਤੁਹਾਨੂੰ O R G code ਭਰਨਾ ਪਊਗਾ, ਉਹ ਹੈਗਾ ਮੋਟਪਿਪ। ਇਸ ਦੇ ਰਿਲੇਟਡ ਕੋਈ ਵੀ ਜਾਣਕਾਰੀ ਚਾਹੀਦੀ ਆ, ਤੁਸੀਂ ਬੇਝਿਜਕ ਇਸ ਨੰਬਰ ਤੇ WhatsApp ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਤੁਸੀਂ ਮੇਰੀ ਅਤੇ ਹੋਰ ਬਹੁਤ ਸਾਰਿਆਂ ਦੀ ਮਦਦ ਕਰ ਸਕਦੇ ਹੋ ਇਸ ਨੂੰ ਸ਼ੇਅਰ ਕਰਕੇ। ਯਕੀਨ ਜਾਣਿਓ, ਤੁਹਾਡਾ ਕੀਤਾ ਹੋਇਆ ਸ਼ੇਅਰ ਸਾਡੇ ਲਈ ਬਹੁਤ ਮਾਇਨੇ ਰੱਖਦਾ।